ਆਖਿਰ ਕੌਣ ਹੈ ishasharma ਜਿਹੜੀ ਸਰਦਾਰਾਂ ਨੂੰ ਮੰਨਦੀ ਹੈ Lucky? ਹਿਮਾਚਲ ਦੀ ਪਹਾੜਨ ਕੁੜੀ ishasharma ਸਰਦਾਰਾਂ ਦੀ ਪੱਗ ਨੂੰ Lucky ਮੰਨਦੀ ਹੈ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ podcast ਕੀਤਾ ਗਿਆ ਸੀ। ਇਸ podcast ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬੀਆਂ ਦੀ ਖੂਬ ਤਾਰੀਫ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਹਿਮਾਚਲ ਦੇ ਵਿੱਚ ਬਹੁਤ ਘੱਟ ਸਰਦਾਰ ਹੁੰਦੇ ਨੇ। ਜਦੋਂ ਸਾਨੂੰ ਕੋਈ ਇੱਕ ਦੋ ਸਰਦਾਰ ਦੇਖਣ ਨੂੰ ਮਿਲ ਜਾਂਦੇ ਸਨ ਤਾਂ ਅਸੀਂ ਉਹਨਾਂ ਦੀ ਪੱਗ ਨੂੰ Lucky ਮੰਨਦੇ ਸਨ। ਫਿਰ ਸਾਡੇ ਮਨ ਦੇ ਵਿੱਚ ਇਹ ਹੁੰਦਾ ਸੀ ਕਿ ਹੁਣ ਸਾਡੇ 3 ਘੰਟੇ ਸਕੂਲ ਦੇ ਵਿੱਚ ਵਧੀਆ ਜਾਣਗੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਕਈ ਪ੍ਰਸ਼ੰਸਕ ਵੀ ਕਈ ਕਈ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ishasharma ਕਈ ਪੰਜਾਬੀ ਗਾਣਿਆਂ ਦੇ ਵਿੱਚ ਨਜ਼ਰ ਆ ਚੁੱਕੀ ਹੈ ਅਤੇ ਉਹ sidhumoosewala ਦੇ ਧੱਕਾ ਗਾਣੇ 'ਚ ਵੀ ਉਹਨਾਂ ਨੂੰ ਦੇਖਿਆ ਜਾ ਚੁੱਕਿਆ ਹੈ। ਉਹਨਾਂ ਨੂੰ ਪੰਜਾਬੀ ਇੰਡਸਟਰੀ ਦੇ ਕਈ ਮਸ਼ਹੂਰ ਸਿੰਗਰਸ ਦੇ ਨਾਲ ਬਤੌਰ model ਦੇਖਿਆ ਜਾ ਚੁੱਕਿਆ ਹੈ। ਆਖਿਰ ਕੌਣ ਹੈ ishasharma ਜਿਹੜੀ ਸਰਦਾਰਾਂ ਨੂੰ ਮੰਨਦੀ ਹੈ Lucky? ਹਿਮਾਚਲ ਦੀ ਪਹਾੜਨ ਕੁੜੀ ishasharma ਸਰਦਾਰਾਂ ਦੀ ਪੱਗ ਨੂੰ Lucky ਮੰਨਦੀ ਹੈ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ podcast ਕੀਤਾ ਗਿਆ ਸੀ। ਇਸ podcast ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬੀਆਂ ਦੀ ਖੂਬ ਤਾਰੀਫ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਹਿਮਾਚਲ ਦੇ ਵਿੱਚ ਬਹੁਤ ਘੱਟ ਸਰਦਾਰ ਹੁੰਦੇ ਨੇ। ਜਦੋਂ ਸਾਨੂੰ ਕੋਈ ਇੱਕ ਦੋ ਸਰਦਾਰ ਦੇਖਣ ਨੂੰ ਮਿਲ ਜਾਂਦੇ ਸਨ ਤਾਂ ਅਸੀਂ ਉਹਨਾਂ ਦੀ ਪੱਗ ਨੂੰ Lucky ਮੰਨਦੇ ਸਨ। ਫਿਰ ਸਾਡੇ ਮਨ ਦੇ ਵਿੱਚ ਇਹ ਹੁੰਦਾ ਸੀ ਕਿ ਹੁਣ ਸਾਡੇ 3 ਘੰਟੇ ਸਕੂਲ ਦੇ ਵਿੱਚ ਵਧੀਆ ਜਾਣਗੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਕਈ ਪ੍ਰਸ਼ੰਸਕ ਵੀ ਕਈ ਕਈ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ishasharma ਕਈ ਪੰਜਾਬੀ ਗਾਣਿਆਂ ਦੇ ਵਿੱਚ ਨਜ਼ਰ ਆ ਚੁੱਕੀ ਹੈ ਅਤੇ ਉਹ sidhumoosewala ਦੇ ਧੱਕਾ ਗਾਣੇ 'ਚ ਵੀ ਉਹਨਾਂ ਨੂੰ ਦੇਖਿਆ ਜਾ ਚੁੱਕਿਆ ਹੈ। ਉਹਨਾਂ ਨੂੰ ਪੰਜਾਬੀ ਇੰਡਸਟਰੀ ਦੇ ਕਈ ਮਸ਼ਹੂਰ ਸਿੰਗਰਸ ਦੇ ਨਾਲ ਬਤੌਰ model ਦੇਖਿਆ ਜਾ ਚੁੱਕਿਆ ਹੈ। ਆਖਿਰ ਕੌਣ ਹੈ ishasharma ਜਿਹੜੀ ਸਰਦਾਰਾਂ ਨੂੰ ਮੰਨਦੀ ਹੈ Lucky? ਹਿਮਾਚਲ ਦੀ ਪਹਾੜਨ ਕੁੜੀ ishasharma ਸਰਦਾਰਾਂ ਦੀ ਪੱਗ ਨੂੰ Lucky ਮੰਨਦੀ ਹੈ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ podcast ਕੀਤਾ ਗਿਆ ਸੀ। ਇਸ podcast ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬੀਆਂ ਦੀ ਖੂਬ ਤਾਰੀਫ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਹਿਮਾਚਲ ਦੇ ਵਿੱਚ ਬਹੁਤ ਘੱਟ ਸਰਦਾਰ ਹੁੰਦੇ ਨੇ। ਜਦੋਂ ਸਾਨੂੰ ਕੋਈ ਇੱਕ ਦੋ ਸਰਦਾਰ ਦੇਖਣ ਨੂੰ ਮਿਲ ਜਾਂਦੇ ਸਨ ਤਾਂ ਅਸੀਂ ਉਹਨਾਂ ਦੀ ਪੱਗ ਨੂੰ Lucky ਮੰਨਦੇ ਸਨ। ਫਿਰ ਸਾਡੇ ਮਨ ਦੇ ਵਿੱਚ ਇਹ ਹੁੰਦਾ ਸੀ ਕਿ ਹੁਣ ਸਾਡੇ 3 ਘੰਟੇ ਸਕੂਲ ਦੇ ਵਿੱਚ ਵਧੀਆ ਜਾਣਗੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਕਈ ਪ੍ਰਸ਼ੰਸਕ ਵੀ ਕਈ ਕਈ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ishasharma ਕਈ ਪੰਜਾਬੀ ਗਾਣਿਆਂ ਦੇ ਵਿੱਚ ਨਜ਼ਰ ਆ ਚੁੱਕੀ ਹੈ ਅਤੇ ਉਹ sidhumoosewala ਦੇ ਧੱਕਾ ਗਾਣੇ 'ਚ ਵੀ ਉਹਨਾਂ ਨੂੰ ਦੇਖਿਆ ਜਾ ਚੁੱਕਿਆ ਹੈ। ਉਹਨਾਂ ਨੂੰ ਪੰਜਾਬੀ ਇੰਡਸਟਰੀ ਦੇ ਕਈ ਮਸ਼ਹੂਰ ਸਿੰਗਰਸ ਦੇ ਨਾਲ ਬਤੌਰ model ਦੇਖਿਆ ਜਾ ਚੁੱਕਿਆ ਹੈ। ਆਖਿਰ ਕੌਣ ਹੈ ishasharma ਜਿਹੜੀ ਸਰਦਾਰਾਂ ਨੂੰ ਮੰਨਦੀ ਹੈ Lucky? ਹਿਮਾਚਲ ਦੀ ਪਹਾੜਨ ਕੁੜੀ ishasharma ਸਰਦਾਰਾਂ ਦੀ ਪੱਗ ਨੂੰ Lucky ਮੰਨਦੀ ਹੈ।
ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ podcast ਕੀਤਾ ਗਿਆ ਸੀ। ਇਸ podcast ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬੀਆਂ ਦੀ ਖੂਬ ਤਾਰੀਫ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਹਿਮਾਚਲ ਦੇ ਵਿੱਚ ਬਹੁਤ ਘੱਟ ਸਰਦਾਰ ਹੁੰਦੇ ਨੇ। ਜਦੋਂ ਸਾਨੂੰ ਕੋਈ ਇੱਕ ਦੋ ਸਰਦਾਰ ਦੇਖਣ ਨੂੰ ਮਿਲ ਜਾਂਦੇ ਸਨ ਤਾਂ ਅਸੀਂ ਉਹਨਾਂ ਦੀ ਪੱਗ ਨੂੰ Lucky ਮੰਨਦੇ ਸਨ। ਫਿਰ ਸਾਡੇ ਮਨ ਦੇ ਵਿੱਚ ਇਹ ਹੁੰਦਾ ਸੀ ਕਿ ਹੁਣ ਸਾਡੇ 3 ਘੰਟੇ ਸਕੂਲ ਦੇ ਵਿੱਚ ਵਧੀਆ ਜਾਣਗੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਕਈ ਪ੍ਰਸ਼ੰਸਕ ਵੀ ਕਈ ਕਈ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ishasharma ਕਈ ਪੰਜਾਬੀ ਗਾਣਿਆਂ ਦੇ ਵਿੱਚ ਨਜ਼ਰ ਆ ਚੁੱਕੀ ਹੈ ਅਤੇ ਉਹ sidhumoosewala ਦੇ ਧੱਕਾ ਗਾਣੇ 'ਚ ਵੀ ਉਹਨਾਂ ਨੂੰ ਦੇਖਿਆ ਜਾ ਚੁੱਕਿਆ ਹੈ। ਉਹਨਾਂ ਨੂੰ ਪੰਜਾਬੀ ਇੰਡਸਟਰੀ ਦੇ ਕਈ ਮਸ਼ਹੂਰ ਸਿੰਗਰਸ ਦੇ ਨਾਲ ਬਤੌਰ model ਦੇਖਿਆ ਜਾ ਚੁੱਕਿਆ ਹੈ। ਆਖਿਰ ਕੌਣ ਹੈ ishasharma ਜਿਹੜੀ ਸਰਦਾਰਾਂ ਨੂੰ ਮੰਨਦੀ ਹੈ Lucky? ਹਿਮਾਚਲ ਦੀ ਪਹਾੜਨ ਕੁੜੀ ishasharma ਸਰਦਾਰਾਂ ਦੀ ਪੱਗ ਨੂੰ Lucky ਮੰਨਦੀ ਹੈ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ podcast ਕੀਤਾ ਗਿਆ ਸੀ। ਇਸ podcast ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬੀਆਂ ਦੀ ਖੂਬ ਤਾਰੀਫ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਹਿਮਾਚਲ ਦੇ ਵਿੱਚ ਬਹੁਤ ਘੱਟ ਸਰਦਾਰ ਹੁੰਦੇ ਨੇ। ਜਦੋਂ ਸਾਨੂੰ ਕੋਈ ਇੱਕ ਦੋ ਸਰਦਾਰ ਦੇਖਣ ਨੂੰ ਮਿਲ ਜਾਂਦੇ ਸਨ ਤਾਂ ਅਸੀਂ ਉਹਨਾਂ ਦੀ ਪੱਗ ਨੂੰ Lucky ਮੰਨਦੇ ਸਨ। ਫਿਰ ਸਾਡੇ ਮਨ ਦੇ ਵਿੱਚ ਇਹ ਹੁੰਦਾ ਸੀ ਕਿ ਹੁਣ ਸਾਡੇ 3 ਘੰਟੇ ਸਕੂਲ ਦੇ ਵਿੱਚ ਵਧੀਆ ਜਾਣਗੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਕਈ ਪ੍ਰਸ਼ੰਸਕ ਵੀ ਕਈ ਕਈ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ishasharma ਕਈ ਪੰਜਾਬੀ ਗਾਣਿਆਂ ਦੇ ਵਿੱਚ ਨਜ਼ਰ ਆ ਚੁੱਕੀ ਹੈ ਅਤੇ ਉਹ sidhumoosewala ਦੇ ਧੱਕਾ ਗਾਣੇ 'ਚ ਵੀ ਉਹਨਾਂ ਨੂੰ ਦੇਖਿਆ ਜਾ ਚੁੱਕਿਆ ਹੈ। ਉਹਨਾਂ ਨੂੰ ਪੰਜਾਬੀ ਇੰਡਸਟਰੀ ਦੇ ਕਈ ਮਸ਼ਹੂਰ ਸਿੰਗਰਸ ਦੇ ਨਾਲ ਬਤੌਰ model ਦੇਖਿਆ ਜਾ ਚੁੱਕਿਆ ਹੈ। ਆਖਿਰ ਕੌਣ ਹੈ ishasharma ਜਿਹੜੀ ਸਰਦਾਰਾਂ ਨੂੰ ਮੰਨਦੀ ਹੈ Lucky? ਹਿਮਾਚਲ ਦੀ ਪਹਾੜਨ ਕੁੜੀ ishasharma ਸਰਦਾਰਾਂ ਦੀ ਪੱਗ ਨੂੰ Lucky ਮੰਨਦੀ ਹੈ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ podcast ਕੀਤਾ ਗਿਆ ਸੀ। ਇਸ podcast ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬੀਆਂ ਦੀ ਖੂਬ ਤਾਰੀਫ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਹਿਮਾਚਲ ਦੇ ਵਿੱਚ ਬਹੁਤ ਘੱਟ ਸਰਦਾਰ ਹੁੰਦੇ ਨੇ। ਜਦੋਂ ਸਾਨੂੰ ਕੋਈ ਇੱਕ ਦੋ ਸਰਦਾਰ ਦੇਖਣ ਨੂੰ ਮਿਲ ਜਾਂਦੇ ਸਨ ਤਾਂ ਅਸੀਂ ਉਹਨਾਂ ਦੀ ਪੱਗ ਨੂੰ Lucky ਮੰਨਦੇ ਸਨ। ਫਿਰ ਸਾਡੇ ਮਨ ਦੇ ਵਿੱਚ ਇਹ ਹੁੰਦਾ ਸੀ ਕਿ ਹੁਣ ਸਾਡੇ 3 ਘੰਟੇ ਸਕੂਲ ਦੇ ਵਿੱਚ ਵਧੀਆ ਜਾਣਗੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਕਈ ਪ੍ਰਸ਼ੰਸਕ ਵੀ ਕਈ ਕਈ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ishasharma ਕਈ ਪੰਜਾਬੀ ਗਾਣਿਆਂ ਦੇ ਵਿੱਚ ਨਜ਼ਰ ਆ ਚੁੱਕੀ ਹੈ ਅਤੇ ਉਹ sidhumoosewala ਦੇ ਧੱਕਾ ਗਾਣੇ 'ਚ ਵੀ ਉਹਨਾਂ ਨੂੰ ਦੇਖਿਆ ਜਾ ਚੁੱਕਿਆ ਹੈ। ਉਹਨਾਂ ਨੂੰ ਪੰਜਾਬੀ ਇੰਡਸਟਰੀ ਦੇ ਕਈ ਮਸ਼ਹੂਰ ਸਿੰਗਰਸ ਦੇ ਨਾਲ ਬਤੌਰ model ਦੇਖਿਆ ਜਾ ਚੁੱਕਿਆ ਹੈ। ਆਖਿਰ ਕੌਣ ਹੈ ishasharma ਜਿਹੜੀ ਸਰਦਾਰਾਂ ਨੂੰ ਮੰਨਦੀ ਹੈ Lucky? ਹਿਮਾਚਲ ਦੀ ਪਹਾੜਨ ਕੁੜੀ ishasharma ਸਰਦਾਰਾਂ ਦੀ ਪੱਗ ਨੂੰ Lucky ਮੰਨਦੀ ਹੈ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ podcast ਕੀਤਾ ਗਿਆ ਸੀ। ਇਸ podcast ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬੀਆਂ ਦੀ ਖੂਬ ਤਾਰੀਫ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਹਿਮਾਚਲ ਦੇ ਵਿੱਚ ਬਹੁਤ ਘੱਟ ਸਰਦਾਰ ਹੁੰਦੇ ਨੇ। ਜਦੋਂ ਸਾਨੂੰ ਕੋਈ ਇੱਕ ਦੋ ਸਰਦਾਰ ਦੇਖਣ ਨੂੰ ਮਿਲ ਜਾਂਦੇ ਸਨ ਤਾਂ ਅਸੀਂ ਉਹਨਾਂ ਦੀ ਪੱਗ ਨੂੰ Lucky ਮੰਨਦੇ ਸਨ। ਫਿਰ ਸਾਡੇ ਮਨ ਦੇ ਵਿੱਚ ਇਹ ਹੁੰਦਾ ਸੀ ਕਿ ਹੁਣ ਸਾਡੇ 3 ਘੰਟੇ ਸਕੂਲ ਦੇ ਵਿੱਚ ਵਧੀਆ ਜਾਣਗੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਕਈ ਪ੍ਰਸ਼ੰਸਕ ਵੀ ਕਈ ਕਈ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ishasharma ਕਈ ਪੰਜਾਬੀ ਗਾਣਿਆਂ ਦੇ ਵਿੱਚ ਨਜ਼ਰ ਆ ਚੁੱਕੀ ਹੈ ਅਤੇ ਉਹ sidhumoosewala ਦੇ ਧੱਕਾ ਗਾਣੇ 'ਚ ਵੀ ਉਹਨਾਂ ਨੂੰ ਦੇਖਿਆ ਜਾ ਚੁੱਕਿਆ ਹੈ। ਉਹਨਾਂ ਨੂੰ ਪੰਜਾਬੀ ਇੰਡਸਟਰੀ ਦੇ ਕਈ ਮਸ਼ਹੂਰ ਸਿੰਗਰਸ ਦੇ ਨਾਲ ਬਤੌਰ model ਦੇਖਿਆ ਜਾ ਚੁੱਕਿਆ ਹੈ। ਆਖਿਰ ਕੌਣ ਹੈ ishasharma ਜਿਹੜੀ ਸਰਦਾਰਾਂ ਨੂੰ ਮੰਨਦੀ ਹੈ Lucky? ਹਿਮਾਚਲ ਦੀ ਪਹਾੜਨ ਕੁੜੀ ishasharma ਸਰਦਾਰਾਂ ਦੀ ਪੱਗ ਨੂੰ Lucky ਮੰਨਦੀ ਹੈ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ podcast ਕੀਤਾ ਗਿਆ ਸੀ। ਇਸ podcast ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬੀਆਂ ਦੀ ਖੂਬ ਤਾਰੀਫ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਹਿਮਾਚਲ ਦੇ ਵਿੱਚ ਬਹੁਤ ਘੱਟ ਸਰਦਾਰ ਹੁੰਦੇ ਨੇ। ਜਦੋਂ ਸਾਨੂੰ ਕੋਈ ਇੱਕ ਦੋ ਸਰਦਾਰ ਦੇਖਣ ਨੂੰ ਮਿਲ ਜਾਂਦੇ ਸਨ ਤਾਂ ਅਸੀਂ ਉਹਨਾਂ ਦੀ ਪੱਗ ਨੂੰ Lucky ਮੰਨਦੇ ਸਨ। ਫਿਰ ਸਾਡੇ ਮਨ ਦੇ ਵਿੱਚ ਇਹ ਹੁੰਦਾ ਸੀ ਕਿ ਹੁਣ ਸਾਡੇ 3 ਘੰਟੇ ਸਕੂਲ ਦੇ ਵਿੱਚ ਵਧੀਆ ਜਾਣਗੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਕਈ ਪ੍ਰਸ਼ੰਸਕ ਵੀ ਕਈ ਕਈ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ishasharma ਕਈ ਪੰਜਾਬੀ ਗਾਣਿਆਂ ਦੇ ਵਿੱਚ ਨਜ਼ਰ ਆ ਚੁੱਕੀ ਹੈ ਅਤੇ ਉਹ sidhumoosewala ਦੇ ਧੱਕਾ ਗਾਣੇ 'ਚ ਵੀ ਉਹਨਾਂ ਨੂੰ ਦੇਖਿਆ ਜਾ ਚੁੱਕਿਆ ਹੈ। ਉਹਨਾਂ ਨੂੰ ਪੰਜਾਬੀ ਇੰਡਸਟਰੀ ਦੇ ਕਈ ਮਸ਼ਹੂਰ ਸਿੰਗਰਸ ਦੇ ਨਾਲ ਬਤੌਰ model ਦੇਖਿਆ ਜਾ ਚੁੱਕਿਆ ਹੈ। ਆਖਿਰ ਕੌਣ ਹੈ ishasharma ਜਿਹੜੀ ਸਰਦਾਰਾਂ ਨੂੰ ਮੰਨਦੀ ਹੈ Lucky? ਹਿਮਾਚਲ ਦੀ ਪਹਾੜਨ ਕੁੜੀ ishasharma ਸਰਦਾਰਾਂ ਦੀ ਪੱਗ ਨੂੰ Lucky ਮੰਨਦੀ ਹੈ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ podcast ਕੀਤਾ ਗਿਆ ਸੀ। ਇਸ podcast ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬੀਆਂ ਦੀ ਖੂਬ ਤਾਰੀਫ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਹਿਮਾਚਲ ਦੇ ਵਿੱਚ ਬਹੁਤ ਘੱਟ ਸਰਦਾਰ ਹੁੰਦੇ ਨੇ। ਜਦੋਂ ਸਾਨੂੰ ਕੋਈ ਇੱਕ ਦੋ ਸਰਦਾਰ ਦੇਖਣ ਨੂੰ ਮਿਲ ਜਾਂਦੇ ਸਨ ਤਾਂ ਅਸੀਂ ਉਹਨਾਂ ਦੀ ਪੱਗ ਨੂੰ Lucky ਮੰਨਦੇ ਸਨ। ਫਿਰ ਸਾਡੇ ਮਨ ਦੇ ਵਿੱਚ ਇਹ ਹੁੰਦਾ ਸੀ ਕਿ ਹੁਣ ਸਾਡੇ 3 ਘੰਟੇ ਸਕੂਲ ਦੇ ਵਿੱਚ ਵਧੀਆ ਜਾਣਗੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਕਈ ਪ੍ਰਸ਼ੰਸਕ ਵੀ ਕਈ ਕਈ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ishasharma ਕਈ ਪੰਜਾਬੀ ਗਾਣਿਆਂ ਦੇ ਵਿੱਚ ਨਜ਼ਰ ਆ ਚੁੱਕੀ ਹੈ ਅਤੇ ਉਹ sidhumoosewala ਦੇ ਧੱਕਾ ਗਾਣੇ 'ਚ ਵੀ ਉਹਨਾਂ ਨੂੰ ਦੇਖਿਆ ਜਾ ਚੁੱਕਿਆ ਹੈ। ਉਹਨਾਂ ਨੂੰ ਪੰਜਾਬੀ ਇੰਡਸਟਰੀ ਦੇ ਕਈ ਮਸ਼ਹੂਰ ਸਿੰਗਰਸ ਦੇ ਨਾਲ ਬਤੌਰ model ਦੇਖਿਆ ਜਾ ਚੁੱਕਿਆ ਹੈ। ਆਖਿਰ ਕੌਣ ਹੈ ishasharma ਜਿਹੜੀ ਸਰਦਾਰਾਂ ਨੂੰ ਮੰਨਦੀ ਹੈ Lucky? ਹਿਮਾਚਲ ਦੀ ਪਹਾੜਨ ਕੁੜੀ ishasharma ਸਰਦਾਰਾਂ ਦੀ ਪੱਗ ਨੂੰ Lucky ਮੰਨਦੀ ਹੈ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ podcast ਕੀਤਾ ਗਿਆ ਸੀ। ਇਸ podcast ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬੀਆਂ ਦੀ ਖੂਬ ਤਾਰੀਫ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਹਿਮਾਚਲ ਦੇ ਵਿੱਚ ਬਹੁਤ ਘੱਟ ਸਰਦਾਰ ਹੁੰਦੇ ਨੇ। ਜਦੋਂ ਸਾਨੂੰ ਕੋਈ ਇੱਕ ਦੋ ਸਰਦਾਰ ਦੇਖਣ ਨੂੰ ਮਿਲ ਜਾਂਦੇ ਸਨ ਤਾਂ ਅਸੀਂ ਉਹਨਾਂ ਦੀ ਪੱਗ ਨੂੰ Lucky ਮੰਨਦੇ ਸਨ। ਫਿਰ ਸਾਡੇ ਮਨ ਦੇ ਵਿੱਚ ਇਹ ਹੁੰਦਾ ਸੀ ਕਿ ਹੁਣ ਸਾਡੇ 3 ਘੰਟੇ ਸਕੂਲ ਦੇ ਵਿੱਚ ਵਧੀਆ ਜਾਣਗੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਕਈ ਪ੍ਰਸ਼ੰਸਕ ਵੀ ਕਈ ਕਈ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ishasharma ਕਈ ਪੰਜਾਬੀ ਗਾਣਿਆਂ ਦੇ ਵਿੱਚ ਨਜ਼ਰ ਆ ਚੁੱਕੀ ਹੈ ਅਤੇ ਉਹ sidhumoosewala ਦੇ ਧੱਕਾ ਗਾਣੇ 'ਚ ਵੀ ਉਹਨਾਂ ਨੂੰ ਦੇਖਿਆ ਜਾ ਚੁੱਕਿਆ ਹੈ। ਉਹਨਾਂ ਨੂੰ ਪੰਜਾਬੀ ਇੰਡਸਟਰੀ ਦੇ ਕਈ ਮਸ਼ਹੂਰ ਸਿੰਗਰਸ ਦੇ ਨਾਲ ਬਤੌਰ model ਦੇਖਿਆ ਜਾ ਚੁੱਕਿਆ ਹੈ। ਆਖਿਰ ਕੌਣ ਹੈ ishasharma ਜਿਹੜੀ ਸਰਦਾਰਾਂ ਨੂੰ ਮੰਨਦੀ ਹੈ Lucky? ਹਿਮਾਚਲ ਦੀ ਪਹਾੜਨ ਕੁੜੀ ishasharma ਸਰਦਾਰਾਂ ਦੀ ਪੱਗ ਨੂੰ Lucky ਮੰਨਦੀ ਹੈ।
ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ podcast ਕੀਤਾ ਗਿਆ ਸੀ। ਇਸ podcast ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬੀਆਂ ਦੀ ਖੂਬ ਤਾਰੀਫ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਹਿਮਾਚਲ ਦੇ ਵਿੱਚ ਬਹੁਤ ਘੱਟ ਸਰਦਾਰ ਹੁੰਦੇ ਨੇ। ਜਦੋਂ ਸਾਨੂੰ ਕੋਈ ਇੱਕ ਦੋ ਸਰਦਾਰ ਦੇਖਣ ਨੂੰ ਮਿਲ ਜਾਂਦੇ ਸਨ ਤਾਂ ਅਸੀਂ ਉਹਨਾਂ ਦੀ ਪੱਗ ਨੂੰ Lucky ਮੰਨਦੇ ਸਨ। ਫਿਰ ਸਾਡੇ ਮਨ ਦੇ ਵਿੱਚ ਇਹ ਹੁੰਦਾ ਸੀ ਕਿ ਹੁਣ ਸਾਡੇ 3 ਘੰਟੇ ਸਕੂਲ ਦੇ ਵਿੱਚ ਵਧੀਆ ਜਾਣਗੇ। ਉਹਨਾਂ ਦੀ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਕਈ ਪ੍ਰਸ਼ੰਸਕ ਵੀ ਕਈ ਕਈ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ishasharma ਕਈ ਪੰਜਾਬੀ ਗਾਣਿਆਂ ਦੇ ਵਿੱਚ ਨਜ਼ਰ ਆ ਚੁੱਕੀ ਹੈ ਅਤੇ ਉਹ sidhumoosewala ਦੇ ਧੱਕਾ ਗਾਣੇ 'ਚ ਵੀ ਉਹਨਾਂ ਨੂੰ ਦੇਖਿਆ ਜਾ ਚੁੱਕਿਆ ਹੈ। ਉਹਨਾਂ ਨੂੰ ਪੰਜਾਬੀ ਇੰਡਸਟਰੀ ਦੇ ਕਈ ਮਸ਼ਹੂਰ ਸਿੰਗਰਸ ਦੇ ਨਾਲ ਬਤੌਰ model ਦੇਖਿਆ ਜਾ ਚੁੱਕਿਆ ਹੈ।